ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ taksim de case ਬਾਰੇ। ਜਿਵੇਂ ਕੋਈ ਜ਼ਮੀਨ ਸਾਂਝੀ ਹੈ, ਜਿਹੜੇ ਹਿੱਸੇਦਾਰ ਹੈ ਉਹ ਆਪਣੇ ਹਿੱਸੇ ਦੀ ਜ਼ਮੀਨ ਤੇ ਵੱਖ-ਵੱਖ ਖੇਤੀ ਕਰਦੇ ਆ। ਮੰਨ ਲਓ ਉਹਦੇ ਚੋਂ ਇੱਕ ਬੰਦਾ taksim ਕਰਾਉਣਾ ਚਾਹੁੰਦਾ ਹੈ ਜਾਂ ਇੱਕ ਤੋਂ ਜ਼ਿਆਦਾ taksim ਕਰਾਉਂਦੇ ਕਰਾਉਣਾ ਚਾਹੁੰਦੇ ਆ। ਮੰਨ ਲਓ ਚਾਰ ਹਿੱਸੇਦਾਰ ਹੈ, ਦੋ ਕਰਾਉਣਾ ਚਾਹੁੰਦੇ ਆ ਪਰ ਦੋ ਮੰਨਦੇ ਨਹੀਂ, ਦੋ ਰਾਜੀ ਨਹੀਂ ਹੈਗੇ, ਜਾਂ ਇੱਕ ਬੰਦਾ taksim ਕਰਾਉਣਾ ਚਾਹੁੰਦਾ ਉਹਦੇ ਚੋਂ, ਬਾਕੀ ਕੋਈ ਰਾਜੀ ਨਹੀਂ। ਜਿਹੜੇ ਹਿੱਸੇਦਾਰ taksim ਕਰਾਉਣਾ ਚਾਹੁੰਦੇ ਆ, ਸਭ ਤੋਂ ਪਹਿਲਾਂ ਤਾਂ ਉਹ ਆਪਣੀ ਜਿਹੜੀ ਸਾਂਝੀ ਖੇਵਟ ਹੈ, ਫਰਦ ਕੇਂਦਰ ਤੋਂ ਖੇਵਟ ਦੀ ਫਰਦ ਲੈ ਕੇ ਵਕੀਲ ਰਾਹੀਂ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਮਾਲ ਅਫਸਰ ਹੈ ਜਿਹੜਾ, ਉਹਦੀ ਅਦਾਲਤ ਦੇ ਵਿੱਚ taksim ਕਰਾਉਣ ਲਈ ਐਪਲੀਕੇਸ਼ਨ ਦੇ ਸਕਦਾ। ਜਦੋਂ taksim ਦੀ ਅਰਜ਼ੀ ਮਿਲ ਜਾਂਦੀ ਹੈ ਮਾਲ ਅਫਸਰ ਨੂੰ, ਦੂਜੀਆਂ ਧਿਰਾਂ ਨੂੰ ਹਾਜ਼ਰ ਹੋਣ ਲਈ ਸੰਮਣ ਭੇਜਿਆ ਜਾਂਦਾ। ਮੰਨ ਲਓ ਜੇ ਕੋਈ ਧਿਰ ਸੰਮਣ ਲੈਣ ਤੋਂ ਇਨਕਾਰ ਕਰਦੀ ਹੈ ਜਾਂ ਸੰਮਣ ਤਮੀਲ ਨਹੀਂ ਹੁੰਦਾ, ਤਾਂ ਉਸ ਦੇ ਘਰ ਦੇ ਦਰਵਾਜ਼ੇ ਤੇ ਸੰਮਣ ਚਸਪਾਨਗੀ ਕਰਵਾਈ ਜਾਂਦੀ ਹੈ। ਜੇ ਫੇਰ ਵੀ ਅਦਾਲਤ ਨੂੰ ਲੱਗੇ, ਮਹਿਸੂਸ ਹੋਵੇ ਸਾਰੀਆਂ ਧਿਰਾਂ ਨੂੰ ਆਸਾਨੀ ਨਾਲ ਸੰਮਣ ਨਹੀਂ ਕਰਵਾਏ ਜਾ ਸਕਦੇ, ਤਾਂ ਪਟਵਾਰੀ ਹਲਕਾ ਰਾਹੀਂ ਜਿਹੜਾ ਹੈਗਾ ਉਹ ਪਿੰਡ ਵਿੱਚ ਮੁਨਾਦੀ ਕਰਵਾਈ ਜਾਂਦੀ ਹੈ। ਮੁਨਾਦੀ ਤੋਂ ਬਾਅਦ ਵੀ ਜਿਹੜੀਆਂ ਧਿਰਾਂ ਹਾਜ਼ਰ ਨਹੀਂ ਹੁੰਦੀਆਂ ਤਾਂ ਉਹਨਾਂ ਦੇ ਖਿਲਾਫ ਇੱਕ ਤਰਫਾ ਕਾਰਵਾਈ ਅਮਲ ਵਿੱਚ ਲਿਆਈ ਜਾਂਦੀ ਹੈ। ਇਸ ਤੋਂ ਇਲਾਵਾ ਪਰ ਜੇ ਕੋਈ ਧਿਰ ਹੈਗੀ ਜਿਹੜੀ ਹੈ ਇਹ ਸਾਬਤ ਕਰ ਦਿੰਦੀ ਹੈ ਕਿ ਮਾਲਕੀ ਨੂੰ ਲੈ ਕੇ ਧਿਰਾਂ ਦੇ ਵਿਚਕਾਰ ਝਗੜਾ ਹੈ ਤੇ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈ, ਤਾਂ ਇਸ ਸਥਿਤੀ ਦੇ ਵਿੱਚ ਜਦੋਂ ਤੱਕ ਕੇਸ ਚੱਲਦਾ ਹੈ, ਫੈਸਲਾ ਨਹੀਂ ਹੋ ਜਾਂਦਾ, ਉਦੋਂ ਤੱਕ taksim ਦਾ ਜਿਹੜਾ ਕੇਸ ਹੈ ਉਹ ਪੈਂਡਿੰਗ ਰੱਖਿਆ ਜਾਂਦਾ ਹੈ। ਜੇ ਜ਼ਮੀਨ ਦੀ ਮਾਲਕੀ ਸੰਬੰਧੀ ਕੋਈ ਝਗੜਾ ਨਾ ਹੋਵੇ ਤਾਂ taksim ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਜਿਹੜਾ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਉਹਦੀ ਅਦਾਲਤ ਵੱਲੋਂ ਕਾਨੂੰਗੋ ਹਲਕਾ ਨੂੰ ਹੁਕਮ ਭੇਜਿਆ ਜਾਂਦਾ ਕਿ taksim ਕਰਾਈ ਜਾਣ ਵਾਲੀ ਖੇਵਟ ਦਾ ਨਕਸ਼ਾ ਊੜਾ ਬਣਾ ਕੇ ਭੇਜਿਆ ਜਾਵੇ। ਜਿਹੜਾ ਕਾਨੂੰਗੋ ਹਲਕਾ ਹੈ ਉਹ ਪਟਵਾਰੀ ਹਲਕਾ ਦੇ ਨਾਲ ਮਿਲ ਕੇ ਜਿਹੜਾ ਰਿਕਾਰਡ ਦੀ ਖੋਜ ਕਰਕੇ ਸੰਬੰਧਿਤ ਖੇਵਟ ਹੈ ਜਿਹੜੀ ਉਹਦਾ ਨਕਸ਼ਾ ਊੜਾ ਤਿਆਰ ਕੀਤਾ ਜਾਂਦਾ। ਇਸ ਤੋਂ ਬਾਅਦ ਜਿਹੜਾ ਨਕਸ਼ਾ ਊੜਾ ਜੇ ਪਾਸ ਹੋ ਜਾਂਦਾ ਤਾਂ ਪਾਸ ਹੋਣ ਤੋਂ ਬਾਅਦ ਤਰੀਕਾ taksim ਸੰਬੰਧੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਨਕਸ਼ਾ ਊੜਾ ਹੈ ਜਿਹੜਾ, ਇਹਦੇ ਦੱਸਿਆ ਜਾਂਦਾ ਹੈ ਕਿ ਜਿਹੜੀ ਜ਼ਮੀਨ ਦੀ ਵੰਡ ਕੀਤੀ ਜਾਣੀ ਹੈ ਜਮ੍ਹਾਂਬੰਦੀ ਵਿੱਚ ਖੇਵਟ ਨੰਬਰ ਕਿੰਨਾ ਹੈ ਤੇ ਕੁੱਲ ਰਕਬਾ ਕਿੰਨਾ ਹੈ, ਹਿੱਸੇਦਾਰ ਦਾ ਉਸ ਜ਼ਮੀਨ ਵਿੱਚ ਕਿੰਨਾ ਕਿੰਨਾ ਹਿੱਸਾ ਹੈ, ਉਹਨਾਂ ਦੇ ਹਿੱਸੇ ਮੁਤਾਬਕ ਉਹਨਾਂ ਨੂੰ ਕਿੰਨੀ ਕਿੰਨੀ ਜ਼ਮੀਨ ਆਉਂਦੀ ਹੈ। ਜਿਹੜੀ ਜਮ੍ਹਾਂਬੰਦੀ ਹੈ ਉਹਦੀਆਂ ਐਂਟਰੀਆਂ ਦੇ ਮੁਤਾਬਕ ਉਹਨਾਂ ਦੇ ਕਬਜ਼ੇ ਹੇਠ ਕਿੰਨੀ ਕਿੰਨੀ ਜ਼ਮੀਨ ਹੈਗੀ ਹੈ। ਜੇ ਕਿਸੇ ਹਿੱਸੇਦਾਰ ਕੋਲ ਉਸ ਦੇ ਬਣਦੇ ਰਕਬੇ ਨਾਲੋਂ ਘੱਟ ਜ਼ਮੀਨ ਹੈ ਤਾਂ ਉਹ ਕਿੰਨੀ ਘੱਟ ਹੈ, ਜਿਹੜੀ ਘੱਟ ਹੈ ਉਹ ਉਹਨੂੰ ਪੂਰੀ ਕਰਕੇ ਦਿੱਤੀ ਜਾਊਗੀ। ਜਿਹੜਾ ਨਕਸ਼ਾ ਊੜਾ ਹੈ taksim de case ਵਿੱਚ ਇੱਕ ਮੁੱਢਲੀ ਝਲਕ ਪੇਸ਼ ਕਰਦਾ ਜਿਹੜਾ ਨਕਸ਼ਾ ਊੜਾ। ਇਹ ਜਿਹੜਾ ਨਕਸ਼ਾ ਹੈ ਪਾਸ ਕਰਨ ਤੋਂ ਬਾਅਦ ਜਿਹੜੇ ਕੋਈ ਹਿੱਸੇਦਾਰ ਹੈ, ਜੇ ਕਿਸੇ ਨੂੰ ਉਹਦੇ ਚੋਂ ਇਤਰਾਜ਼ ਹੈ ਤਾਂ ਉਹ ਨਕਸ਼ਾ ਊੜਾ ਪਾਸ ਕਰਨ ਦੀ ਮਿਤੀ ਤੋਂ ਤੀਹ ਦਿਨਾਂ ਦੇ ਅੰਦਰ ਐਸਡੀਐਮ ਦੇ ਕੋਲ ਅਪੀਲ ਕਰ ਸਕਦਾ।
ਜੇ ਕੋਈ ਅਪੀਲ ਕਰ ਦਿੰਦਾ ਐਸਡੀਐਮ ਦੇ ਕੋਲ, ਤਾਂ ਤਹਿਸੀਲਦਾਰ ਕੋਲ ਆਟੋਮੈਟਿਕ ਤੌਰ ਤੇ ਜਿਹੜਾ ਹੈ ਅਗਲੇ ਹੁਕਮਾਂ ਤੱਕ ਸਟੇ ਲੱਗ ਜਾਂਦਾ, ਜਿੰਨੇ ਤੱਕ ਉਹ ਅਪੀਲ ਦਾ ਫੈਸਲਾ ਨਹੀਂ ਹੁੰਦਾ। ਮੰਨ ਲਓ ਜਦੋਂ ਨਕਸ਼ਾ ਊੜਾ ਪਾਸ ਹੋ ਜਾਂਦਾ ਹੈ, ਕਿਸੇ ਦਾ ਕੋਈ ਆਬਜੈਕਸ਼ਨ ਨਹੀਂ, ਤਾਂ ਉਸ ਤੋਂ ਬਾਅਦ ਤਰੀਕਾ taksim ਤਰੀਕਾ taksim ਸੰਬੰਧੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਤਰੀਕਾ taksim ਹੈ ਜਿਹੜਾ ਧਿਰਾਂ ਦੀ ਜਿਹੜੀ ਹਾਜ਼ਰੀ ਦੇ ਵਿੱਚ ਇਤਰਾਜ਼ ਸੁਣਨ ਤੋਂ ਬਾਅਦ ਪਾਸ ਕੀਤਾ ਜਾਂਦਾ। ਇਸ ਤੋਂ ਬਾਅਦ ਜਿਹੜਾ ਹੈਗਾ ਕਾਨੂੰਗੋ ਹੈ, ਹਲਕੇ ਦਾ ਕਾਨੂੰਗੋ ਹੈ, ਕਾਨੂੰਗੋ ਵੱਲੋਂ ਹਲਕਾ ਜਿਹੜਾ ਪਟਵਾਰੀ ਹੈ ਉਹਦੇ ਰਾਹੀਂ ਸਾਰੇ ਜਿਹੜੇ ਸੰਬੰਧਿਤ ਹਿੱਸੇਦਾਰ ਹੈ ਉਹਨਾਂ ਨੂੰ ਮੌਕੇ ਤੇ ਹਾਜ਼ਰ ਰਹਿਣ ਲਈ ਇਤਲਾਹਨਾਮਾ ਭੇਜਿਆ ਜਾਂਦਾ ਹੈ। ਜਦੋਂ ਕਾਨੂੰਗੋ ਨੇ ਮੌਕਾ ਦੇਖਣਾ ਹੁੰਦਾ ਹੈ, ਜਿਹੜੇ ਕਾਨੂੰਗੋ ਹਲਕਾ ਜਿਹੜਾ ਉਹ ਪਟਵਾਰੀ ਹਲਕਾ ਦੀ ਮਦਦ ਨਾਲ ਨਕਸ਼ਾ ਈਡੀ ਤਿਆਰ ਕਰਦਾ ਲੱਗਦੀ ਹੈ। ਇਸ ਤੋਂ ਬਾਅਦ ਜਦੋਂ ਨਕਸ਼ਾ ਈਡੀ ਦਾ ਅੰਤਮ ਜਦੋਂ ਫੈਸਲਾ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਪੰਜਾਬ ਲੈਂਡ ਰੈਵਨਿਊ ਐਕਟ ਅਠਾਰਾਂ ਸੌ ਸਤਾਸੀ ਦੀ ਧਾਰਾ ਇੱਕ ਸੌ ਇੱਕੀ ਦੇ ਅਧੀਨ ਸਨਦ taksim ਜਾਰੀ ਕੀਤੀ ਜਾਂਦੀ ਹੈ। ਇਹ ਜਿਹੜੀ ਸਨਦ taksim ਹੈ, ਇਹ ਸਟਾਮ ਦੇ ਉੱਪਰ ਲਿਖੀ ਜਾਂਦੀ ਹੈ। ਸਨਦ taksim ਜਿਹੜੀ ਹੈ, ਇਹ ਨਕਸ਼ਾ ਈਡੀ ਦੀ ਕਾਪੀ ਹੁੰਦੀ ਹੈ, ਜਿਸ ਦੇ ਵਿੱਚ ਮਾਲਕਾਂ ਦਾ ਜਿਹੜਾ ਸਾਬਕਾ ਇੰਦਰਾਜ ਹੈ, ਸਾਂਝੇ ਖਸਰਾ ਨੰਬਰ, ਰਕਬਾ, ਕੁੱਲ ਖੇਵਟ ਦਾ ਰਕਬਾ ਦਰਜ ਕੀਤਾ ਜਾਂਦਾ। ਇਸ ਤੋਂ ਇਲਾਵਾ ਜਿਹੜਾ ਨਵੀਂ ਵੰਡ ਦੇ ਅਨੁਸਾਰ ਕੱਲੇ ਕੱਲੇ ਮਾਲਕ ਨੂੰ ਕਿਹੜੇ ਕਿਹੜੇ ਨੰਬਰ ਖਸਰਾ ਤੇ ਰਕਬਾ ਮਿਲਿਆ, ਇਸ ਸੰਬੰਧੀ ਇੰਦਰਾਜ ਦਰਜ ਕੀਤਾ ਜਾਂਦਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।